ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Channel weird and wonderful ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ। ਆਓ ਅੱਜ ਅਸੀਂ ਜਾਣਦੇ ਹਾਂ ਇੱਕ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਪੀਰ ਬਾਲਾ ਸਾਹਿਬ ਜੀ। ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ਼੍ਰੀ ਪੀਰ ਬਾਲਾ ਸਾਹਿਬ ਜੀ ਪਿੰਡ ਕੋਠੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਥਿਤ ਹੈ। ਆਓ ਜਾਣਦੇ ਹਾਂ ਗੁਰਦੁਆਰਾ ਸ਼੍ਰੀ ਪੀਰ ਬਾਲਾ ਸਾਹਿਬ ਜੀ ਦਾ ਇਤਿਹਾਸ। ਦੁਨੀਆ ਭਰ ਦੀ ਇੱਕੋ ਇੱਕ ਬੇਮਿਸਾਲ ਸ਼ਕਤੀ, ਜਿਸ ਦੇ ਹੁਕਮ ਵਿੱਚ ਸੰਸਾਰ ਦਾ ਹਰ ਕਾਰਜ, ਹਰ ਸ਼ੈ ਚੱਲ ਰਹੀ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਦਾ ਪ੍ਰਤੱਖ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ। ਇਸ ਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਰਾਜਾ ਭਰਥਰੀ ਨੂੰ ਬਗਦਾਦ ਸ਼ਹਿਰ ਵਿੱਚ ਵਿਆਹੁਣ ਗਏ ਸਨ। ਰਾਜਾ ਭਰਥਰੀ ਆਪਣਾ ਰਾਜ ਭਾਗ ਛੱਡ ਕੇ ਸਿੱਧ ਯੋਗੀਆਂ ਦੇ ਨਾਲ ਆ ਰਲਿਆ ਤੇ ਇਸ ਸਥਾਨ ਤੇ ਰਹਿਣ ਲੱਗਾ। ਪਿਛਲੇ ਕਰਮਾਂ ਅਨੁਸਾਰ ਉਸ ਦਾ ਵਿਆਹ ਬਗਦਾਦ ਸ਼ਹਿਰ ਦੇ ਰਾਜਾ ਭੱਦਰ ਸੈਨ ਦੀ ਲੜਕੀ ਨਾਲ ਹੋਣਾ ਸੀ। ਇੰਨੇ ਥੋੜ੍ਹੇ ਸਮੇਂ ਵਿੱਚ ਸਿੱਧ ਯੋਗੀ ਰਾਜਾ ਭਰਥਰੀ ਬਗਦਾਦ ਸ਼ਹਿਰ ਪਹੁੰਚਣ ਵਿੱਚ ਅਸਮਰਥ ਸਨ। ਸਿੱਧਾਂ ਯੋਗੀਆਂ ਤੋਂ ਉਦਾਸ ਹੋ ਕੇ ਰਾਜਾ ਭਰਥਰੀ ਤੁਰਿਆ ਤਾਂ ਉਸ ਨੂੰ ਦੂਜੀ ਪਹਾੜੀ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਿਲ ਪਏ। ਉਸਨੇ ਸਾਰਾ ਵਰਤਾਂਤ ਬਾਬਾ ਨਾਨਕ ਜੀ ਨੂੰ ਦੱਸਿਆ ਤਾਂ ਬਾਬਾ ਨਾਨਕ ਜੀ ਅੱਖ ਫੜਕਣ ਦੇ ਸਮੇਂ ਵਿੱਚ ਰਾਜੇ ਨੂੰ ਬਗਦਾਦ ਲੈ ਗਏ ਅਤੇ ਵਿਆਹ ਕਰਵਾ ਕੇ ਵਾਪਸ ਸਿੱਧਾਂ ਪਾਸ ਲੈ ਆਏ। ਇਹ ਵਾਰਤਾ ਸੁਣ ਕੇ ਸਿੱਧ ਯੋਗੀ ਬਾਬਾ ਨਾਨਕ ਜੀ ਦੇ ਚਰਨੀਂ ਆ ਪਏ। ਧੰਨ ਪੀਰ ਬਾਲਾ, ਭਾਈ ਬਾਲੇ ਦਾ ਪੀਰ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਇਹ ਗੁਰਦੁਆਰਾ ਪਿੰਡ ਕੋਠੀ, ਜ਼ਿਲ੍ਹਾ ਹੁਸ਼ਿਆਰਪੁਰ, ਇੱਕ ਹਸੀਨ ਵਾਦੀਆਂ ਦੇ ਵਿੱਚ, ਇੱਕ ਖੂਬਸੂਰਤ ਪਿੰਡ ਦੇ ਵਿੱਚ ਸਥਿਤ ਹੈ। ਇੱਥੇ ਆ ਕੇ ਦਿਲ ਨੂੰ ਸਕੂਨ ਮਿਲਦਾ ਹੈ, ਬਾਣੀ ਪੜ੍ਹ ਕੇ ਆਨੰਦ ਮਿਲਦਾ ਹੈ। ਇਸ ਤਰ੍ਹਾਂ ਹੋਰ ਇਤਿਹਾਸਿਕ ਸਥਾਨਾਂ ਦੇ ਇਤਿਹਾਸ ਜਾਣਨ ਲਈ ਚੈਨਲ ਵੀਅਰਡ ਐਂਡ ਵੰਡਰਫੁਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ।